ਰਾਮਦਾਸ ਅਰਜਨ ਗੁਰ ਵਰ ਸ਼੍ਰੀ ਹਰਿ ਗੋਬਿੰਦ। ਹਰੀ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਵਿੰਦ। ਸ਼੍ਰੀ ਗੁਰ ਸ਼ਬਦ ਕਮਾਏ ਜਿਨ ਜੀਤੈ ਪੰਚ ਵਿਕਾਰ। ਜਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ।
ਗੁਰੂ ਜੀ, waheguru ਜੀ ਕੀ ਫਤਿਹ।
waheguru ਸਾਹਿਬ ਕੀ ਫਤਿਹ।
ਬਿਗਨ ਬਿਨਾਸਨ ਸੋਏ।
waheguru ਜੀ ਕੀ ਫਤਿਹ।
ਕੀ ਫਤਿਹ। ਬਿਗਨ ਬਿਨਾਸਨ ਸੋਏ। ਸਤਨਾਮ ਸ੍ਰੀ waheguru ਸਾਹਿਬ ਜੀ। ਦੋਹਰਾ। ਮਾਤ ਸੁੰਦਰੀ ਬਹੁ ਦੁਖੀ, ਥਿਰੇ ਨਾ ਸਦਨ ਮਝਾਰ। ਬਸੋ ਨ ਦਿੱਲੀ ਪੁਰ ਬਿਖਾ, ਨਿਸ਼ਚੈ ਕਰਿਓ ਵਿਚਾਰ। ਮਾਤ ਸੁੰਦਰੀ ਬਹੁ ਦੁਖੀ, ਥਿਰੇ ਨ ਸਦਨ ਮਝਾਰ। waheguru ਜੀ ਕਾ khalsa, waheguru ਜੀ ਕੀ ਫਤਿਹ।
waheguru ਜੀ ਕਾ khalsa, waheguru ਜੀ ਕੀ ਫਤਿਹ। ਪਤਿਤ ਪਾਵਨ ਦੀਨਾ ਬੰਧੂ ਭਗਤ ਵਛਲ, ਕਿਰਪਾ ਦੇ ਖਜ਼ਾਨੇ ਦਸਾਂ ਪਾਤਸ਼ਾਹੀਆਂ ਦਾ ਸਰੂਪ ਧੰਨ ਧੰਨ srigurugranthsahibji ਮਹਾਰਾਜ, ਜਿਨ੍ਹਾਂ ਦੀ ਛਤਰ ਛਾਇਆ ਹੇਠ ਆਪਾਂ ਸਭ ਨੂੰ ਜੋ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਜੋ santheya ਦੇ ਸਮੇਂ ਨਿੱਤ ਦੀ ਮਰਿਆਦਾ ਦੇ ਅਨੁਸਾਰ ਗੁਰ ਇਤਿਹਾਸ ਦੀ ਲੜੀਵਾਰ ਕਥਾ ਹੁੰਦੀ ਹੈ। ਜੋ ਪਿਛਲੇ ਪ੍ਰਸੰਗ ਦੇ ਵਿੱਚ ਆਪ ਜੀ ਸਰਵਣ ਕਰ ਰਹੇ ਹੋ ਕਿ ਜੋ ਮਾਤਾ ਸੁੰਦਰੀ ਜੀ ਹਨ, ਉਹਨਾਂ ਨੇ ਜੋ ਪੁੱਤਰ ਅਜੀਤ ਸਿੰਘ ਦੀ ਪਾਲਣਾ ਕੀਤੀ ਸੀ।
ਤੇ ਸਤਿਗੁਰੂ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲਾਂ ਹੀ ਕਿਹਾ ਸੀ, ਮਾਤਾ ਜੀ ਤੁਸੀਂ ਇਸ ਦੀ ਪਾਲਣਾ ਤਾਂ ਕਰ ਰਹੇ ਹੋ, ਪਰ ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੁੱਖ ਦੇਵੇਗਾ। ਚਲੋ ਜੋ ਸਮਾਂ ਹੋਇਆ ਉਹ ਸਮੇਂ ਬਚਨ ਨਾ ਮੰਨਣ ਕਰਕੇ ਜੋ ਹੁਣ ਜੋ ਪੁੱਤਰ ਹੈ ਕੁਪੁੱਤ ਹੋ ਗਿਆ। ਉਸ ਨੇ ਆਪਣੇ ਨਾਲ ਜੋ ਸਿੰਘ ਰੱਖਦਾ ਸੀ, ਤਿਆਰ ਬਰ ਤਿਆਰ ਰਹਿੰਦਾ ਸੀ ਘੋੜਿਆਂ ਦੇ ਉੱਪਰ ਫੌਜਾਂ ਦੇ ਨਾਲ, ਤੇ ਸਤਿਗੁਰੂ ਗਰੀਬ ਨਵਾਜ ਵਾਂਗ ਹੀ ਜੋ ਸ਼ਸਤਰ ਬਸਤਰ ਸਜਾਉਣ ਲੱਗ ਪਿਆ, ਸਿੰਘਾਸਨ ਜੋ ਸਜਾਉਣ ਲੱਗ ਪਿਆ। ਤੇ ਮਾਤਾ ਜੀ ਕੋਲੋਂ ਉਹ ਸ਼ਸਤਰ ਮੰਗਣ ਲੱਗਾ ਜੋ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀ ਨੇ ਮਾਤਾ ਜੀ ਨੂੰ ਬਖਸ਼ੇ ਸਨ। ਮਾਤਾ ਜੀ ਨੇ ਉਹ ਸ਼ਸਤਰ ਦੇਣ ਤੋਂ ਇਨਕਾਰ ਕਰ ਦਿੱਤਾ। ਫਿਰ ਉਹ ਜੋ ਪੁੱਤਰ ਅਜੀਤ ਸਿੰਘ ਸੀ, ਉਸਨੇ ਮਾਤਾ ਜੀ ਨੂੰ ਕਿਹਾ ਤੁਸੀਂ ਸ਼ਸਤਰ ਦੇਵੋ, ਪਰ ਮਾਤਾ ਜੀ ਨੇ ਉਹ ਸ਼ਸਤਰ ਨਹੀਂ ਦਿੱਤੇ। ਤੇ ਅਜੀਤ ਸਿੰਘ ਨੇ ਮਾਤਾ ਜੀ ਦੇ ਉੱਪਰ ਕਟਾਰ ਨਾਲ ਹਮਲਾ ਵੀ ਕੀਤਾ। ਤੇ ਫਿਰ ਮਾਤਾ ਜੀ ਨੇ ਉਸ ਨੂੰ ਸ਼ਰਾਪ ਦਿੱਤਾ ਕਿ ਤੂੰ ਹੁਣ ਪੁੱਤਰ ਨਹੀਂ ਕਪੁੱਤਰ ਹੋ ਗਿਆ ਹਾਂ। ਇਸ ਪ੍ਰਕਾਰ ਫਿਰ ਉਹ ਅਜੀਤ ਸਿੰਘ ਜੋ ਮੁਗਲ ਫੌਜਾਂ ਦੇ ਅਧੀਨ ਹੋ ਗਿਆ। ਮੁਗਲ ਫੌਜਾਂ ਨੇ ਉਸ ਨੂੰ ਕਿਹਾ, ਜਾਂ ਤੂੰ ਈਨ ਮੰਨ ਲੈ, ਕੇਸਾਂ ਦੀ ਬੇਅਦਬੀ ਕਰ ਲੈ। ਇਸ ਪ੍ਰਕਾਰ ਇਹ ਜੋ ਅਜੀਤ ਸਿੰਘ ਹੈ, ਇਸ ਨੇ ਕੇਸਾਂ ਦੀ ਬੇਅਦਬੀ ਕਰ ਲਈ। ਇਹ ਜੋ ਪ੍ਰਸੰਗ ਆਪਾਂ ਬੀਤੇ ਪ੍ਰਸੰਗ ਦੇ ਵਿੱਚ ਸਰਵਣ ਕੀਤਾ ਸੀ, ਹੁਣ ਜੋ ਅੱਗੇ ਪ੍ਰਸੰਗ ਆ ਰਿਹਾ ਹੈ, ਮਨ ਚਿਤ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨਾ ਕਰੋ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਮਹਾ ਸੁੰਦਰੀ ਬਹੁ ਦੁਖੀ ਥਿਰੇ ਨ ਸਦਨ ਮਝਾਰ।
ਜੋ ਮਾਤਾ ਸੁੰਦਰੀ ਜੀ ਹਨ, ਬਹੁਤ ਹੀ ਦੁਖੀ ਰਹਿਣ ਲੱਗ ਪਏ।
ਬਸੋ ਨ ਦਿੱਲੀ ਪੁਰ ਵਿਖੈ ਨਿਸ਼ਚੈ ਕਰਿਓ ਵਿਚਾਰ।
ਉਹਨਾਂ ਨੇ ਨਿਸ਼ਚਾ ਕਰਕੇ ਵਿਚਾਰ ਕੀਤੀ ਕਿ ਅਸੀਂ ਹੁਣ ਦਿੱਲੀ ਸ਼ਹਿਰ ਵਿੱਚ ਨਹੀਂ ਰਹਾਂਗੇ।
ਚਾਉ ਪਈ ਲੈ ਕਰ ਸੰਗ ਸਕਲ ਦਾਸੀਨ, ਕੇਤਕ ਸੇਵਕ ਕੋ ਸੰਗ ਲੀਨ।
ਤੇ ਜੋ ਆਪਣੀਆਂ ਸਾਰੀਆਂ ਦਾਸੀਆਂ ਨੂੰ ਨਾਲ ਲੈ ਕੇ ਤੇ ਜੋ ਉਹ ਸੇਵਕ ਹਨ ਉਹਨਾਂ ਨੂੰ ਵੀ ਨਾਲ ਲੈ ਲਿਆ
ਛੋਰ ਸਦਨ ਅਪਨੋ ਚਲ ਆਈ, ਜਹਾਂ ਬਸੈ ਸੰਗਤ ਸਮੁਦਾਈ।
ਤੇ ਆਪਣਾ ਘਰ ਛੱਡ ਕੇ ਚਲੇ ਗਏ। ਉੱਥੇ ਆ ਗਏ ਜਿੱਥੇ ਸਮੂਹ ਸੰਗਤ ਰਹਿੰਦੀ ਸੀ।
ਬਹ ਬਿਲੋਚਨ ਤੇ ਬਹੁ ਨੀਰ, ਪਤ ਕੋ ਸਿਮਰਤ ਭਈ ਅਧੀਰ।
ਤੇ ਜੋ ਨੈਣਾਂ ਦੇ ਵਿੱਚ ਬਹੁਤ ਜਲ ਵਗਦਾ ਸੀ।
ਪਤੀ ਜੀ ਦੀ ਗੱਲ ਨੂੰ ਯਾਦ ਕਰਕੇ ਜੋ ਧੀਰਜ ਨੂੰ ਰਹਿਤ ਹੋਈ।
ਸਿੱਖਣ ਕੋ ਇਕੱਠੇ ਕਰਵਾਇਓ, ਆਪਨ ਮਨੋਰਥ ਸਭਨ ਬਤਾਇਓ।
ਫਿਰ ਸਾਰਿਆਂ ਸਿੱਖਾਂ ਨੂੰ ਇਕੱਠੇ ਕਰਵਾਇਆ ਤੇ ਜੋ ਆਪਣਾ ਮਨੋਰਥ ਸੀ ਉਹ ਸਾਰਿਆਂ ਨੂੰ ਦੱਸਿਆ।
ਇਕ ਸਿਅੰਦਨ ਕਰ ਦੇਹੋ ਮੁਝ ਭਾਰੇ, ਅਬ ਨਾ ਬਸਉ ਮੈਂ ਪੁਰੀ ਮਝਾਰੇ।
ਤੇ ਮੈਨੂੰ ਇੱਕ ਭਾਰਾ ਰੱਥ ਦੇਣਾ ਕਰੋ, ਮੈਂ ਹੁਣ ਇਸ ਸ਼ਹਿਰ ਵਿੱਚ ਨਹੀਂ ਰਹਾਂਗੀ।
ਮਰਾ ਕੁਮੌਤ ਆਤਰ ਨਹੀਂ ਮੂੜ, ਦੀਨੇ ਸੰਕਟ ਮੋ ਕਹ ਗੂੜ।
ਤੇ ਮਾਤਾ ਜੀ ਕਹਿੰਦੇ ਹਨ, ਮੈਂ ਜਿਸ ਪੁੱਤਰ ਦੀ ਪਾਲਣਾ ਕੀਤੀ ਹੈ ਉਹ ਮੂਰਖ ਦੀ ਜੋ ਜਵਾਨੀ ਉਹ ਭੈੜੀ ਮੱਤ ਹੋ ਗਈ ਹੈ ਤੇ ਉਹ ਭੈੜੀ ਮੌਤੇ ਮਰੇਗਾ। ਇਸ ਨੇ ਮੈਨੂੰ ਬਹੁਤ ਹੀ ਦੁੱਖ ਦਿੱਤੇ ਹਨ।
ਮੁਖ ਅਜੀਤ ਸਿੰਘ ਕੋ ਨਹ ਨਿਹਾਰਿਓ, ਨਹ ਤਿਸ ਕੋ ਨਿਜ ਦਰਸ ਦਿਖਾਰੋ।
ਮਾਤਾ ਜੀ ਕਹਿੰਦੇ ਹਨ, ਮੈਂ ਜਿਸ ਪੁੱਤਰ ਦੀ ਮੈਂ ਪਾਲਣਾ ਕੀਤੀ, ਮੈਂ ਇਸ ਦਾ ਹੁਣ ਮੂੰਹ ਨਹੀਂ ਵੇਖਾਂਗੀ, ਨਾ ਹੀ ਮੈਂ ਇਸ ਨੂੰ ਆਪਣਾ ਮੂੰਹ ਦਿਖਾਵਾਂਗੀ।
ਅਪਰ ਨਗਰ ਮਹਿ ਉਠ ਕਰ ਜਾਊ, ਸ਼ੇਸ਼ ਆਰ ਬਲ ਤਹਾਂ ਬਿਤਾਊ।
ਕਹਿੰਦੇ ਹਨ, ਮੈਂ ਕਿਸੇ ਹੁਣ ਹੋਰ ਨਗਰ ਵਿੱਚ ਉੱਠ ਕੇ ਚਲਾ ਜਾਵਾਂਗੀ, ਜੋ ਬਾਕੀ ਦੀ ਉਮਰ ਹੈ ਉੱਥੇ ਜਾ ਕੇ ਬਤੀਤ ਕਰਾਂਗੀ।
ਸਭ ਸਿੱਖਨ ਕਰ ਜੋਰ ਬਖਾਨਾ, ਕਿਮ ਸੰਗਤ ਪਰ ਕੂਪ ਮਹਾਨਾ।
ਫਿਰ ਸਾਰੇ ਸਿੱਖਾਂ ਨੇ ਹੱਥ ਜੋੜ ਕੇ ਕਿਹਾ, ਸੰਗਤ ਉੱਪਰ ਕਿਉਂ ਇੰਨਾ ਗੁੱਸਾ ਕੀਤਾ ਹੈ?
ਭਈ ਅਵਗਿਆ ਦੇਹੁ ਬਤਾਏ, ਕਰ ਬੰਦੇ ਹਮਲੇ ਬਖਸ਼ਾਏ।
ਕਹਿੰਦੇ ਹਨ, ਸਾਡੇ ਤੋਂ ਕਿਹੜੀ ਅਵਗਿਆ ਹੋ ਗਈ ਹੈ, ਉਸ ਬਾਰੇ ਦੱਸ ਦਿਓ, ਅਸੀਂ ਹੱਥ ਜੋੜ ਕੇ ਬਖਸ਼ਾ ਲਵਾਂਗੇ।
ਕਿਉ ਰੋਸ ਕਰ ਦਿੱਲੀ ਕੋ ਛੋਰ, ਚਾਹਤ ਗਮਨ ਬਾ ਕਿਤ ਓਰ।
ਤੇ ਸਿੱਖ ਸੰਗਤ ਕਹਿੰਦੀ ਹੈ, ਤੁਸੀਂ ਗੁੱਸਾ ਕਰਕੇ ਮਾਤਾ ਜੀ ਕਿਉਂ ਦਿੱਲੀ ਨੂੰ ਛੱਡਣ ਲੱਗੇ ਹੋ, ਹੁਣ ਕਿਸੇ ਹੋਰ ਪਾਸੇ ਕਿਉਂ ਜਾਣ ਲੱਗੇ ਹੋ?
ਸਤਿਗੁਰ ਕੀ ਆਗਿਆ ਤੁਮ ਤਾਈ, ਬਸੋ ਸਦਾ ਪੁਰਸ਼ੂਰ ਨ ਜਾਈ।
ਸਤਿਗੁਰੂ ਜੀ ਨੇ ਤੁਹਾਨੂੰ ਆਗਿਆ ਕੀਤੀ ਸੀ ਕਿ ਤੁਸੀਂ ਇਸ ਨਗਰੀ ਦੇ ਵਿੱਚ ਹੀ ਵਸਣਾ ਕਰੋ ਤੇ ਇਸ ਨੂੰ ਛੱਡ ਕੇ ਨਹੀਂ ਜਾਣਾ ਹੈ ਤੁਸਾਂ ਨੇ।
ਕਰੀ ਅਵਗਿਆ ਪੁੱਤਰ ਤੁਮਾਰੇ, ਸੰਗਤ ਤਿਆਗੋ ਕਹਾਂ ਵਿਚਾਰੇ।
ਤੇ ਤੁਹਾਡੇ ਪੁੱਤਰ ਨੇ ਅਵਗਿਆ ਕੀਤੀ ਹੈ, ਸੰਗਤ ਨੂੰ ਛੱਡ ਕੇ ਜਾਣ ਦਾ ਕੈਸਾ ਵਿਚਾਰ ਬਣਾਇਆ ਹੈ?
ਅਟਕਿਓ ਕਾਜ ਆਪ ਕੋ ਕਰਾਇਆ, ਪਰ ਬਿਗਨ ਹੋਏ ਤਿਸ ਪਰ ਹਰਾ।
ਤੁਹਾਡੇ ਅਟਕੇ ਹੋਏ ਕਾਰਜ ਨੂੰ ਪੂਰਾ ਕਰਦੇ ਹਾਂ, ਹੋਰ ਵੀ ਜੇ ਕੋਈ ਵਿਘਨ ਹੋਵੇ ਤਾਂ ਉਸ ਨੂੰ ਦੂਰ ਕਰਦੇ ਹਾਂ।
ਹਮਕੋ ਤਿਆਗੋ ਦੋਸ਼ ਵਿਚਾਰੋ, ਨਤ ਪੁਰ ਬਸਨੋ ਅੰਗੀਕਾਰੋ।
ਸਾਨੂੰ ਛੱਡਣ ਬਾਰੇ ਸਾਡਾ ਕਸੂਰ ਦੱਸੋ, ਨਹੀਂ ਤਾਂ ਇਸੇ ਸ਼ਹਿਰ ਵਿੱਚ ਅਸੀਂ ਰਹਿਣਾ ਅੰਗੀਕਾਰ ਕਰੋ।
ਰਿਸ਼ਤੇ ਮਾ ਸੁੰਦਰੀ ਕਹਾ, ਮੋਚ ਅਜੀਤ ਸਿੰਘ ਕੋ ਦੁਖ ਆਹਾ।
ਮਾਤਾ ਸੁੰਦਰ ਕੌਰ ਜੀ ਕਹਿਣ ਲੱਗੇ, ਮੈਨੂੰ ਅਜੀਤ ਸਿੰਘ ਬਾਰੇ ਵੱਡਾ ਦੁੱਖ ਹੈ,
ਨਹਿ ਬਾਂਛਤ ਦੇਖਨ ਮੁਖ ਤਾਹੀ, ਆਂਤੇ ਬਸਉ ਨਹੀਂ ਪੁਰ ਮਾਹੀ।
ਮੈਂ ਉਸ ਦਾ ਮੂੰਹ ਨਹੀਂ ਵੇਖਣਾ ਚਾਹੁੰਦੀ ਹਾਂ।
ਇਸ ਕਰਕੇ ਮੈਂ ਇਸ ਨਗਰੀ ਵਿੱਚ ਵੀ ਨਹੀਂ ਵਸਾਂਗੀ।
ਸੰਗਤ ਬਿਖੈ ਦੋਸ਼ ਨਹਿ ਕੋਈ, ਪ੍ਰਭ ਬਚ ਨਹਿ ਮਾਨਿਓ ਦੁਖ ਹੋਈ।
ਜੋ ਇਹ ਸੰਗਤ ਹੈ ਇਸ ਦਾ ਕੋਈ ਦੋਸ਼ ਨਹੀਂ ਹੈ। ਮੈਂ ਸਤਿਗੁਰੂ ਜੀ ਦੇ ਬਚਨਾਂ ਨੂੰ ਨਹੀਂ ਮੰਨਿਆ, ਇਸ ਕਰਕੇ ਮੈਨੂੰ ਬਹੁਤ ਦੁੱਖ ਹੋ ਰਿਹਾ ਹੈ।
ਅਪਰ ਥਾਨ ਬਸ ਬਾਸ ਬਤਾਵੋ, ਆਪਣੇ ਨਿਕਟ ਨ ਰਾਖ ਵਸਾਵੋ।
ਹੋਰ ਸਥਾਨ ਤੇ ਰਹਿ ਕੇ ਮੈਂ ਉਮਰ ਬਤੀਤ ਕਰਾਂਗੀ, ਆਪਣੇ ਨੇੜੇ ਰੱਖ ਕੇ ਉਸ ਨੂੰ ਨਹੀਂ ਵਸਾਵਾਂਗੀ।
ਸੁਨ ਸੰਗਤ ਕਰ ਬੰਦ ਬਖਾਨਾ, ਨਹਿ ਦੇਖਨ ਸੁਤ ਕੋ ਪ੍ਰਣ ਠਾਨਾ।
ਇਹ ਸੁਣ ਕੇ ਸੰਗਤ ਨੇ ਹੱਥ ਜੋੜ ਕੇ ਕਿਹਾ, ਤੁਸੀਂ ਆਪਣੇ ਪੁੱਤਰ ਨੂੰ ਨਾ ਵੇਖਣ ਦਾ ਜੋ ਪ੍ਰਣ ਧਾਰਨ ਕੀਤਾ ਹੈ,
ਪੁਰ ਮਹਿ ਬਸਹੁ ਨਿਬਾਹਨ ਕਰੀਅਹ, ਗਮਨ ਮਨੋਰਥ ਹਿਰਦੇ ਨਾ ਧਰੀਅਹ।
ਤੁਸੀਂ ਜੋ ਪ੍ਰਣ ਕੀਤਾ ਹੈ ਇਸ ਨਗਰੀ ਦੇ ਵਿੱਚ ਰਹਿ ਕੇ ਪੂਰਾ ਕਰ ਸਕਦੇ ਹੋ, ਤੇ ਹੋਰ ਥਾਂ ਜਾਣ ਦਾ ਕੋਈ ਮਨੋਰਥ ਨਾ ਧਾਰਨ ਕਰੋ।
ਕਰ ਸੰਗਤ ਤੇ ਇਕੱਠੀ ਕਾਰ, ਪ੍ਰਸਦਨ ਕੋ ਲਿਹੋ ਸੁਧਾਰ।
ਜੋ ਸੰਗਤ ਪਾਸੋਂ ਕਾਰ ਸੇਵਾ ਇਕੱਠੀ ਕਰਕੇ ਹੋਰ ਕੋਈ ਘਰ ਸੁਧਾਰ ਲਵੋ।
ਤਿਸ ਮਹਿ ਬਸਹੁ ਸਦਾ ਸੁਖ ਪਾਈ, ਕਾਰਜ ਸਕਲ ਰਾਸ ਹੋਇ ਜਾਈ।
ਆਪ ਜੀ ਉੱਥੇ ਸਦਾ ਸੁਖ ਪਾ ਕੇ ਵਸਣਾ ਕਰੋ, ਜੋ ਸਾਰੇ ਕਾਰਜ ਉਹ ਰਾਸ ਹੋ ਜਾਣਗੇ।
ਮਹਾ ਸੁੰਦਰੀ ਇਹ ਬਿਦ ਮਾਨੀ, ਕਰੋ ਸਦਨ ਮੈਂ ਰਹਾਉ ਬਖਾਨੀ।
ਇਸ ਵਿਧੀ ਦੇ ਨਾਲ ਮਾਤਾ ਸੁੰਦਰੀ ਜੀ ਦਿੱਲੀ ਵਿੱਚ ਰਹਿਣ ਨੂੰ ਮੰਨ ਗਏ ਤੇ ਉਹ ਕਹਿਣ ਲੱਗੇ, ਘਰ ਤਿਆਰ ਕਰਨਾ ਕਰੋ।
ਇਕ ਇਕ ਕਰ ਪ੍ਰਤ ਏਕ ਰਜਤ ਪਨ, ਸੰਗਤ ਮਿਲ ਅਰਦਾਸ ਸਭਨ ਭਨ।
ਤੇ ਇੱਕ ਇੱਕ ਘਰ ਪ੍ਰਤ ਇੱਕ ਇੱਕ ਰੁਪਈਆ ਲਿਆਂਦਾ ਗਿਆ। ਸਾਰਿਆਂ ਨੇ ਮਿਲ ਕੇ ਅਰਦਾਸ ਕੀਤੀ।
ਸਦਨ 17 ਸੈ ਸਿਖ ਕੀਰੇ, ਲਿਓ ਸਕੇਲ ਦਰਬ ਤਿਸ ਬੇਰੇ।
ਉੱਥੇ 1700 ਸਿੱਖਾਂ ਦੇ ਘਰ ਸਨ। ਉਸ ਸਮੇਂ 1700 ਰੁਪਇਆ ਜੋ ਇਕੱਠਾ ਕਰ ਲਿਆ
ਅਪਰ 300 ਬੀਚ ਮਿਲਾਏ, 2000 ਕੀਨੇ ਇਕ ਠਾਏ।
ਤੇ ਹੋਰ 300 ਉਹਨਾਂ ਦੇ ਵਿੱਚ ਮਿਲਾਏ ਤੇ 2000 ਰੁਪਏ ਜੋ ਇਕੱਠੇ ਕਰ ਲਏ।
ਪ੍ਰਥਮ ਸਦਨਪੁਰ ਤੇ ਕੁਛ ਬਾਹਰ, ਅੰਤਰ ਕੀਨੋ ਜਬ ਜਾਹਰ।
ਪਹਿਲਾਂ ਘਰ ਸ਼ਹਿਰ ਤੋਂ ਕੁਝ ਬਾਹਰ ਸੀ, ਇਹ ਘਰ ਹੁਣ ਸ਼ਹਿਰ ਦੇ ਅੰਦਰ ਤਿਆਰ ਕਰਵਾਇਆ।
2000 ਦਰਬ ਲਗਵਾਇਓ, ਇਤ ਮਾਤਾ ਕੇ ਸਦਨ ਕਰਾਇਓ।
ਜੇ ਜੋ 2000 ਰੁਪਈਆ ਜੋ ਧਨ ਉਹ ਲਿਆਂਦਾ ਸੀ, ਉਹ ਮਾਤਾ ਜੀ ਦੇ ਵਾਸਤੇ ਘਰ ਤਿਆਰ ਕਰਵਾ ਲਿਆ।
ਤਿਸ ਮਹਿ ਥਿਰੀ ਜਾਏ ਕਰ ਹੀਰ, ਬਾਹਰ ਨ ਗਈ ਬਹੁ ਇਸ ਬੇਰ।
ਤੇ ਉਸ ਘਰ ਨੂੰ ਵੇਖ ਕੇ ਮਾਤਾ ਜੀ ਰਹਿਣ ਲੱਗੇ, ਫਿਰ ਇਸ ਵਾਰ ਬਾਹਰ ਨਾ ਗਏ।
ਘਰ ਕੋ ਸਰਬ ਸਮਾਜ ਕਰਾਇਓ, ਨਹਿ ਅਜੀਤ ਸਿੰਘ ਨਿਕਟ ਬੁਲਾਇਓ।
ਤੇ ਜੋ ਘਰ ਦਾ ਸਾਜੋ ਸਮਾਨ ਉਹ ਤਿਆਰ ਕਰਵਾਇਆ, ਫਿਰ ਅਜੀਤ ਸਿੰਘ ਨੂੰ ਆਪਣੇ ਪਾਸ ਨਾ ਬੁਲਾਇਆ
ਨਹ ਮੁਖ ਦੇਖਨ ਕਬਹੂ ਕਰਿਓ, ਨੇਮ ਨਿਬਾਹਿਓ ਆਪਣੋ ਧਰਿਓ।
ਤੇ ਉਸ ਦਾ ਫਿਰ ਕਦੀ ਵੀ ਮੂੰਹ ਨਾ ਵੇਖਿਆ। ਫਿਰ ਜਿਹੜਾ ਆਪਣੇ ਨੇਮ ਧਾਰਨ ਕੀਤਾ ਸੀ, ਉਸ ਨੂੰ ਪੂਰੀ ਤਰ੍ਹਾਂ ਮਾਤਾ ਜੀ ਨੇ ਨਿਭਾਇਆ।
ਸਦਨ ਸਮੇਤ ਸਮੂਹ ਸਮਾਜਾ, ਤਿਆਗਿਓ ਆਏ ਤਾਹਿ ਕੇ ਕਾਜਾ।
ਤੇ ਘਰ ਸਮੇਤ ਜੋ ਸਾਰਾ ਸਾਜੋ ਸਮਾਨ ਵੀ ਉਸੇ ਘਰ ਛੱਡ ਆਏ।
ਇਕ ਆਯੁਧ ਕੋ ਨਿਕਟ ਨਾਏ, ਗੁਰ ਸਮ ਸੰਗਤ ਤੇ ਪੁਜਵਾਏ।
ਤੇ ਕੇਵਲ ਜੋ ਗੁਰੂ ਜੀ ਨੇ ਸ਼ਸਤਰ ਬਖਸ਼ੇ ਸਨ ਉਹ ਆਪਣੇ ਪਾਸ ਮੰਗਵਾ ਲਏ ਤੇ ਉਹਨਾਂ ਦੀ ਹੀ ਗੁਰੂ ਜੀ ਵਾਂਗ ਪੂਜਾ ਕੀਤੀ।
ਸਭ ਮਹਿ ਭਇਓ ਤਾਹਿ ਅਪਮਾਨਾ, ਆਛੇ ਸਿੰਘਨ ਸੋ ਨਹਿ ਮਾਨਾ।
ਤੇ ਸਾਰਿਆਂ ਵਿੱਚ ਜੋ ਪਾਲਕ ਪੁੱਤਰ ਅਜੀਤ ਸਿੰਘ ਦਾ ਅਪਮਾਨ ਹੋਇਆ।
ਆਦ ਸੁਦਾ ਸਰਨਕ ਸਥਾਨਾ, ਦੇ ਧਨ ਮਾ ਸਮੀਪ ਮਹਾਨਾ।
ਤੇ ਜਿਹੜੇ ਚੰਗੇ ਸਿੰਘ ਸਨ ਉਸ ਨੂੰ ਨਹੀਂ ਮੰਨਦੇ ਸਨ। ਤੇ ਅੰਮ੍ਰਿਤਸਰ ਆਦਿ ਅਨੇਕ ਜੋ ਸਥਾਨਾਂ ਦੇ ਸਿੱਖ ਮਾਤਾ ਜੀ ਦੇ ਪਾਸ ਆ ਕੇ ਧਨ ਨੂੰ ਅਰਪਣ ਕਰਦੇ ਸਨ।
ਖਰਚ ਕਹਾਂ ਤੇ ਬਹੁਰ ਚਲਾਵੈ, ਚਾਕਰ ਕਹਾਂ ਚਾਕਰੀ ਪਾਵੈ।
ਤੇ ਜੋ ਅਜੀਤ ਸਿੰਘ ਫਿਰ ਆਪਣਾ ਖਰਚਾ ਕਿੱਥੋਂ ਚਲਾਉਂਦਾ? ਜੋ ਨੌਕਰ ਰੱਖੇ ਸਨ ਉਹਨਾਂ ਨੂੰ ਜੋ ਤਨਖਾਹ ਹੈ ਉਹ ਕਿੱਥੋਂ ਦਿੰਦਾ?
ਥੁਰਿਓ ਦਰਬ ਤੇ ਅਲਪ ਹੰਕਾਰਾ, ਗਈ ਮੰਨਤਾ ਮੋਹਿ ਵਿਚਾਰਾ।
ਤੇ ਜੋ ਧਨ ਥੁੜ ਜਾਣ ਕਾਰਨ ਹੰਕਾਰ ਵੀ ਘਟ ਗਿਆ। ਉਸਨੇ ਸੋਚਿਆ ਮੇਰੀ ਜੋ ਮੰਨਤਾ ਹੈ ਉਹ ਜਾਂਦੀ ਜਾ ਰਹੀ ਹੈ।
ਮਾਨਵ ਪਠੇ ਮਾਤ ਕੇ ਪਾਸ, ਅਨਕ ਭਾਂਤ ਠਾਨਤ ਅਰਦਾਸ।
ਤੇ ਉਸਨੇ ਕਈ ਮਨੁੱਖ ਮਾਤਾ ਜੀ ਦੇ ਪਾਸ ਭੇਜੇ, ਉਹ ਅਨੇਕ ਪ੍ਰਕਾਰ ਅਰਦਾਸ ਕਰਦੇ ਸਨ।
ਗਇਓ ਭੂਲ ਬਖਸ਼ੋ ਮੋਹੀ, ਨਾਮ ਤੁਮਾਰੋ ਜਹ ਕਹ ਹੋਹੀ।
ਉਹ ਇਸ ਪ੍ਰਕਾਰ ਅਰਦਾਸ ਕਰਦੇ ਸਨ ਕਿ ਜੋ ਜੋ ਭੁੱਲ ਹੋਈ ਹੈ ਉਸ ਨੂੰ ਬਖਸ਼ਣਾ ਕਰੋ, ਜਿੱਥੇ ਕਿਤੇ ਵੀ ਨਾਮ ਹੋਵੇਗਾ।
ਸੁਤ ਮਾਤਾ ਕੋ ਜਗਤ ਬਖਾਨਾ, ਤੁਮ ਤੇ ਹੀ ਮੁਝ ਕੋ ਜਗ ਮਾਨਾ।
ਜੋ ਸਾਰਾ ਜਗਤ ਹੈ ਉਹ ਮੈਨੂੰ ਮਾਤਾ ਦਾ ਪੁੱਤਰ ਹੀ ਕਹਿੰਦਾ ਹੈ, ਤੁਹਾਡੇ ਕਰਕੇ ਹੀ ਜਗਤ ਵਿੱਚ ਮੈਨੂੰ ਮੰਨਦੇ ਹਨ।
ਕਹ ਕਹ ਇਮ ਬਹੁ ਬਾਰ ਪਠਾਇਓ, ਜਨਨੀ ਪੁਨ ਸਨੇਹ ਹੋਇ ਆਇਓ।
ਇਸ ਪ੍ਰਕਾਰ ਕਹਿ ਕੇ ਬਹੁਤ ਵਾਰ ਜੋ ਅਜੀਤ ਸਿੰਘ ਨੇ ਮਨੁੱਖਾਂ ਨੂੰ ਭੇਜਣਾ ਕੀਤਾ, ਮਾਤਾ ਜੀ ਫਿਰ ਵੀ ਪਿਆਰ ਜਾਗ ਪਿਆ।
ਕਹਿਓ ਕਿਰਪਾ ਕਰਾ ਅਸ ਬਿਵਹਾਰੇ, ਆਏ ਥਰੀ ਹਮ ਬਾਹਰ ਦੁਆਰੇ।
ਮਾਤਾ ਜੀ ਨੇ ਕਿਰਪਾ ਕਰਕੇ ਐਸਾ ਵਿਵਹਾਰ ਕੀਤਾ ਕਿ ਸਾਡੇ ਘਰ ਦੇ ਬਾਹਰਲੇ ਦਰਵਾਜ਼ੇ ਤੇ ਆ ਕੇ ਰਹਿ ਪਵੋ।
ਜੋ ਕੁਛ ਜਾਚਹਿ ਕਹ ਤਹ ਪਾਵੈ, ਅੰਤਰ ਨਹੀਂ ਮੋਹਿ ਟਿਗ ਆਵੈ।
ਤੇ ਕਿਹਾ ਜੋ ਕੁਝ ਮੰਗਦੇ ਹੋ ਉੱਥੇ ਹੀ ਕਹਿ ਕੇ ਪ੍ਰਾਪਤ ਕਰ ਲਓ, ਪਰ ਅੰਦਰ ਮੇਰੇ ਪਾਸ ਨਾ ਆਵੋ।
ਇਮ ਜਬ ਹੁਕਮ ਮਾਤ ਕਹਿ ਦਇਓ, ਤਬ ਅਜੀਤ ਸਿੰਘ ਆਵਤ ਭਇਓ।
ਇਸ ਪ੍ਰਕਾਰ ਜਦ ਮਾਤਾ ਜੀ ਨੇ ਹੁਕਮ ਕਰ ਦਿੱਤਾ ਤਦ ਅਜੀਤ ਸਿੰਘ ਆ ਗਿਆ
ਪੌਰ ਠੌਰ ਬੰਦਹ ਥਿਰ ਰਹਾ, ਬਾਂਛ ਧੋਏ ਬਿਨਾ ਜੁਤ ਕਹਾ।
ਤੇ ਦਰਵਾਜ਼ੇ ਵਾਲੇ ਸਥਾਨ ਤੇ ਆ ਕੇ ਬੰਦਨਾ ਕੀਤੀ ਤੇ ਜਿਸ ਵਸਤੂ ਦੀ ਲੋੜ ਹੁੰਦੀ ਸੀ ਤੇ ਬੇਨਤੀ ਕਰਕੇ ਲੈ ਲੈਂਦਾ।
ਸੋ ਨਰ ਮਾਤਾ ਨਿਕਟ ਸੁਨਾਵੈ, ਆਇਸ ਕਰੈ ਸੋ ਤਤ ਛਿਨ ਪਾਵੈ।
ਤੇ ਉਹ ਮਨੁੱਖ ਆ ਕੇ ਫਿਰ ਮਾਤਾ ਜੀ ਨੂੰ ਸੁਣਾ ਦਿੰਦਾ ਸੀ। ਜਦ ਮਾਤਾ ਜੀ ਦੀ ਆਗਿਆ ਕਰ ਦਿੰਦੇ ਸਨ ਤਾਂ ਉਹ ਤੁਰੰਤ ਉਸ ਚੀਜ਼ ਨੂੰ ਪ੍ਰਾਪਤ ਕਰ ਲੈਂਦਾ।
ਇਮ ਦਿਨ ਪ੍ਰਤਕਾਜ ਨਿਬਹੰਤਾ, ਨਮੋ ਕਰਹਿ ਨਿਜ ਸਦਨ ਬਸੰਤਾ।
ਇਸ ਪ੍ਰਕਾਰ ਜੋ ਕਾਰਜਾਂ ਦਾ ਨਿਭਾਅ ਹੀ ਉਹ ਹੁੰਦਾ ਸੀ। ਬੰਦਨਾ ਕਰਕੇ ਫਿਰ ਆਪਣੇ ਘਰ ਵਿੱਚ ਜਾ ਕੇ ਰਹਿੰਦਾ ਸੀ।
ਆਵਣ ਲੱਗਿਓ ਨੇਮ ਤੇ ਨੀਤ, ਬੰਦੇ ਪੌਰ ਠੌਰ ਕਰ ਪ੍ਰੀਤ।
ਤੇ ਇਸ ਪ੍ਰਕਾਰ ਜੋ nitnem ਨਾਲ ਆਉਣ ਲੱਗਾ, ਦਰਵਾਜ਼ੇ ਵਾਲੇ ਸਥਾਨ ਤੇ ਆ ਕੇ ਬੰਦਨਾ ਕਰਦਾ ਸੀ।
60 ਸੌਰ ਅਰੂਢ ਸੰਗ, ਗਮਨਹ ਫਾਦਤ ਚੱਪਲ ਤੁਰੰਗ।
ਤੇ ਜੋ 60 ਸਵਾਰ ਉਸਨੇ ਨਾਲ ਰਹਿੰਦੇ ਸਨ, ਜੋ ਚੰਚਲ ਘੋੜੇ ਛਾਲਾਂ ਮਾਰਦੇ ਉਸ ਦੇ ਕੋਲ ਸੀ।
ਮਗ ਮਹੁ ਤੂਬੇ ਨਵਾ ਡੇਰਾ, ਆਵਤ ਜਬ ਅਜੀਤ ਸਿੰਘ ਹੀਰਾ।
ਤੇ ਰਾਹ ਦੇ ਵਿੱਚ ਇੱਕ ਬੇਨਵਾ ਫਕੀਰ ਦਾ ਡੇਰਾ ਸੀ। ਜਦ ਉਸਨੇ ਅਜੀਤ ਸਿੰਘ ਨੂੰ ਆਉਂਦਿਆਂ ਵੇਖਿਆ
ਊਚੇ ਬੋਲਤ ਜਾਚਤ ਭਇਓ, ਏਕ ਰਜਤ ਪਨ ਦਾਬ ਕਇਓ।
ਤੇ ਉਹ ਉੱਚੀ ਉੱਚੀ ਬੋਲ ਕੇ ਮੰਗਣ ਲੱਗੇ। ਤੇ ਅਜੀਤ ਸਿੰਘ ਨੇ ਉਹਨਾਂ ਨੂੰ ਇੱਕ ਚਾਂਦੀ ਦਾ ਰੁਪਇਆ ਦਿੱਤਾ।
ਇਸ ਹੀ ਰੀਤ ਕਈ ਦਿਨ ਲੀਨ, ਜਾਚੇ ਤੇ ਅਜੀਤ ਸਿੰਘ ਦੀਨ।
ਤੇ ਇਸ ਹੀ ਰੀਤ ਨਾਲ ਉਹਨਾਂ ਨੂੰ ਕਈ ਦਿਨ ਧਨ ਲਿਆ ਕੇ ਦਿੰਦਾ ਰਿਹਾ। ਮੰਗਣ ਨਾਲ ਅਜੀਤ ਸਿੰਘ ਧਨ ਦੇ ਦਿੰਦਾ ਸੀ।
ਇਮ ਹੀ ਕੇਤਕ ਦਿਵਸ ਬਤੀਤੇ, ਆਵ ਜਾਤ ਸੀ ਮਗ ਨੀਤੇ।
ਇਸ ਪ੍ਰਕਾਰ ਕਈ ਦਿਨ ਬੀਤ ਗਏ, ਨਿਤ ਉਸੇ ਹੀ ਰਾਹ ਥਾਣੀ ਆਉਂਦੇ ਜਾਂਦੇ ਸਨ।
ਏਕ ਦਿਨ ਜਾਚ ਬੀਨਵੇ ਤੈਸੇ, ਦਏ ਅਜੀਤ ਸਿੰਘ ਜੁਗ ਪੈਸੇ।
ਤੇ ਇੱਕ ਦਿਨ ਉਸੇ ਰੀਤੀ ਨਾਲ ਜੋ ਬੇਨਵਾ ਫਕੀਰ ਮੰਗਣ ਲੱਗਾ ਤੇ ਅਜੀਤ ਸਿੰਘ ਨੇ ਉਸ ਨੂੰ 2 ਪੈਸੇ ਦਿੱਤੇ।
ਲਏ ਨਹੀਂ ਤਿਨ ਦਏ ਬਗਾਈ, ਚਲਿਓ ਸੰਗ ਹੁਆ ਕਾ ਪਿਛੁਆਈ।
ਉਸ ਫਕੀਰ ਨੇ ਪੈਸੇ ਨਾ ਲਏ ਤੇ ਵਗਾ ਕੇ ਮਾਰੇ ਤੇ ਪਿੱਛੇ ਹੋ ਕੇ ਨਾਲ ਨਾਲ ਚੱਲ ਪਿਆ।
ਮਤ ਪੌਰ ਪਰ ਬੈਠੇ ਜਾਏ, ਤਹ ਭੀ ਜਾਚਤ ਰਹਿਓ ਅਲਾਏ।
ਫਿਰ ਮਾਤਾ ਜੀ ਦੇ ਦਰਵਾਜ਼ੇ ਤੇ ਜਾ ਕੇ ਬੈਠ ਗਿਆ। ਉੱਥੇ ਵੀ ਅਜੀਤ ਸਿੰਘ ਨੂੰ ਕਹਿ ਕੇ ਮੰਗਦਾ ਰਿਹਾ।
ਕਿਤਕ ਸਮਾ ਥਿਰ ਹੁਆ ਕਰ ਚਾਲੇ, ਉਠ ਕਰ ਗਇਓ ਬੀਨਵਾ ਨਾਲੇ।
ਕੁਝ ਸਮਾਂ ਬੈਠ ਕੇ ਅਜੀਤ ਸਿੰਘ ਚੱਲ ਪਿਆ। ਜੋ ਫਕੀਰ ਹੈ ਉਹ ਵੀ ਉੱਠ ਕੇ ਅਜੀਤ ਸਿੰਘ ਦੇ ਨਾਲ ਹੀ ਤੁਰ ਪਿਆ।
ਆਪਣੇ ਘਰ ਮਹਿ ਜਾਏ ਪ੍ਰਵੇਸ਼ਾ, ਖਾਨ ਪਾਨ ਕਰ ਕਿਰਿਆ ਅਸੀਸਾ।
ਤੇ ਫਿਰ ਅਜੀਤ ਸਿੰਘ ਆਪਣੇ ਘਰ ਚਲਾ ਗਿਆ ਤੇ ਖਾ ਪੀ ਕੇ ਜੋ ਉਸਨੇ ਕਿਰਿਆਵਾਂ ਕਰਨੀਆਂ ਸਨ ਉਹ ਕੀਤੀਆਂ।
ਕਰਿਓ ਆਰਾਮ ਦੁਪਹਿਰਾ ਟਰਿਓ, ਬਕਹ ਬੀਨਵਾ ਬਾਹਰ ਕਰਿਓ।
ਤੇ ਜੋ ਦੁਪਹਿਰ ਦਾ ਸਮਾਂ ਢਲ ਗਿਆ, ਆਰਾਮ ਕਰਨਾ ਕੀਤਾ। ਜੋ ਫਕੀਰ ਬਾਹਰ ਹੀ ਖੜਾ ਜੋ ਬਕਵਾਸ ਕਰਦਾ, ਭਾਵ ਮਾੜੇ ਬੋਲ ਬੋਲਦਾ ਰਿਹਾ।
ਪੁਰ ਤੇ ਵਹਿਰ ਕੋ ਨਾ ਨਰ ਜਹਾਂ, ਬੋਲਤ ਖਿੰਜਤ ਪਹੁੰਚੇ ਤਹਾਂ।
ਤੇ ਨਗਰ ਤੋਂ ਬਾਹਰ ਜਿੱਥੇ ਵੀ ਕੋਈ ਮਨੁੱਖ ਸੀ ਤੇ ਬੋਲਦੇ ਖਿੱਚਦੇ ਉੱਥੇ ਪਹੁੰਚ ਗਏ।
ਬਹੁ ਉਚੇ ਦੁਰਬਾਕ ਬਖਾਨੇ, ਜਹ ਗਮਨੇ ਤਹ ਸੰਗ ਪਿਆਨੇ।
ਤੇ ਬਹੁਤ ਉੱਚੀ ਉੱਚੀ ਜੋ ਦੁਰਬਚਨ ਕਹਿੰਦਾ ਸੀ ਤੇ ਅਜੀਤ ਸਿੰਘ ਜਿੱਥੇ ਗਿਆ ਉਹਦੇ ਨਾਲ ਹੀ ਤੁਰ ਪਿਆ ਇੰਦਾ ਸੀ।
ਕੁਪਿਓ ਅਜੀਤ ਸਿੰਘ ਸੁਨ ਕਰ ਕਾ, ਪੁਰਜਨ ਨਿਕਟ ਨਾ ਭਲੇ ਨਿਹਰ ਕਾ।
ਤੇ ਅਜੀਤ ਸਿੰਘ ਇਹ ਸੁਣ ਕੇ ਬਹੁਤ ਹੀ ਗੁੱਸੇ ਵਿੱਚ ਆ, ਨਗਰ ਦਾ ਕੋਈ ਮਨੁੱਖ ਨੇੜੇ ਨਾ ਵੇਖ ਕੇ।
ਨਿਜ ਸਿੰਘਨ ਸੰਗ ਹੁਕਮ ਬਖਾਨਾ, ਪਕਰ ਬੇਨਵੇ ਹਨੀਅਹ ਪ੍ਰਾਨਾ।
ਤੇ ਅਜੀਤ ਸਿੰਘ ਨੇ ਆਪਣੇ ਸਿੰਘਾਂ ਨੂੰ ਹੁਕਮ ਕੀਤਾ, ਜੋ ਇਹ ਫਕੀਰ ਹੈ ਇਸ ਨੂੰ ਫੜ ਕੇ ਜਾਨੋਂ ਹੀ ਮਾਰ ਦੇਵੋ
ਕੂਪ ਸਮੀਪ ਬੀਚ ਦੇਹ ਗੇਰੀ, ਹਟਤ ਨਾ ਮੂਡ ਸੰਗ ਤੇ ਮੋਰੀ।
ਤੇ ਲਾਗੇ ਨੇੜੇ ਇੱਥੇ ਖੂਹ ਹੈ, ਉਸ ਵਿੱਚ ਸੁੱਟ ਦੇਣਾ ਕਰੋ, ਇਹ ਮੂਰਖ ਮੇਰਾ ਪਿੱਛਾ ਨਹੀਂ ਛੱਡਦਾ।
ਜਹ ਦੁਰਬਾਕ ਬਖਾਨਤ ਖਰਿਓ, ਜੁਗ ਸਿੰਘਨ ਦਿੜ ਪਕਰਨ ਕਰਿਓ।
ਤੇ ਇਹ ਜੋ ਫਕੀਰ ਹੈ ਦੁਰਬਚਨ ਬੋਲਦਾ ਹੈ ਤੇ ਖੜਾ ਰਹਿੰਦਾ ਹੈ। ਉੱਥੇ ਜਾ ਕੇ ਦੋ ਸਿੰਘਾਂ ਨੇ ਇਸ ਨੂੰ ਘੁੱਟ ਕੇ ਫੜ ਲਿਆ
ਪ੍ਰਾਨ ਹਾਨ ਤਤ ਛਿਨ ਕਰ ਦੀਨ, ਪੁਰ ਕੇ ਦੂਰ ਕੂਪ ਕੋ ਚੀਨ।
ਤੇ ਸਿੰਘਾਂ ਨੇ ਤੁਰੰਤ ਉਸ ਨੂੰ ਮਾਰ ਦਿੱਤਾ ਤੇ ਨਗਰ ਤੋਂ ਦੂਰ ਇੱਕ ਖੂਹ ਵੇਖ ਕੇ
ਤਿਸ ਮਹਿ ਡਾਰ ਗਾਰੀ ਗਏ, ਕਰ ਕਾ ਸੌਚ ਪਰ ਮਘ ਆਏ।
ਤੇ ਉਸ ਦੇ ਵਿੱਚ ਸੁੱਟ ਕੇ ਚਲੇ ਗਏ ਤੇ ਸੋਚ ਇਸ਼ਨਾਨ ਕਰਕੇ ਹੋਰ ਰਸਤੇ ਰਾਹੀਂ ਘਰ ਨੂੰ ਮੁੜ ਆਏ।
ਆਪਣੇ ਸਦਨ ਪ੍ਰਵੇਸ਼ ਥਰਿਓ ਹਾ, ਖਾਨ ਪਾ ਨਿਜ ਕਰਮ ਕਰਿਓ ਹਾ।
ਤੇ ਆਪਣੇ ਦੇ ਜੋ ਇਹਨਾਂ ਦੇ ਘਰ ਸਨ ਉਹਨਾਂ ਦੇ ਵਿੱਚ ਆ ਕੇ ਇਹਨਾਂ ਨੇ ਪ੍ਰਵੇਸ਼ ਕੀਤਾ, ਆਰਾਮ ਕੀਤਾ ਤੇ ਖਾਣ ਪਾਣ ਕਰਕੇ ਜੋ ਨਿੱਜੀ ਕਾਰਜ ਹਨ ਉਹ ਕਰਨ ਲੱਗੇ।
ਸੰਧਿਆ ਭਈ ਪ੍ਰਤੀਖਤ ਡੇਰੇ, ਨਹੀਂ ਬੇਨਵਾ ਨਿਜ ਥਲ ਹੇਰੇ।
ਤੇ ਸ਼ਾਮ ਹੋਈ ਜੋ ਡੇਰੇ ਵਾਲੇ ਬੇਨਵੇ ਫਕੀਰ ਦਾ ਜੋ ਇੰਤਜ਼ਾਰ ਕਰਨ ਲੱਗੇ, ਜੋ ਫਕੀਰ ਨੂੰ ਆਪਣੇ ਸਥਾਨ ਤੇ ਉਹਨਾਂ ਨੇ ਨਾ ਵੇਖਿਆ।
ਸੋਧਨ ਲੱਗੀ ਚੇਲ ਕਾ ਫਿਰਾਏ, ਤੁਤ ਦੇਖਤ ਬੂਝਨ ਕਰਾ।
ਜੋ ਉਸ ਫਕੀਰ ਦੇ ਚੇਲੇ ਹਨ ਉਹ ਫਕੀਰ ਨੂੰ ਲੱਭਣ ਲੱਗੇ, ਇੱਧਰ ਉੱਧਰ ਵੇਖ ਕੇ ਉਹਨਾਂ ਨੇ ਲੋਕਾਂ ਨੂੰ ਪੁੱਛਿਆ।
ਰਾਤ ਅਰਧ ਲਾ ਖੋਜਨ ਕਰਿਓ, ਨਹਿ ਪੁਰ ਮਹਿ ਕਿਸ ਥਾਨ ਨਿਹਰਿਓ।
ਕਹਿੰਦੇ ਹੁਣ ਤਾਂ ਅੱਧੀ ਰਾਤ ਹੋ ਚੁੱਕੀ ਹੈ, ਫਕੀਰ ਦੀ ਖੋਜ ਕਰਦਿਆਂ ਨੂੰ ਸਾਰੇ ਸ਼ਹਿਰ ਵਿੱਚ ਕਿਸੇ ਸਥਾਨ ਤੇ ਅਸੀਂ ਨਹੀਂ ਵੇਖਿਆ।
ਪੁਨ ਪ੍ਰਭਾਤ ਉਠ ਗਰੀ ਬਾਜ਼ਾਰ, ਕਿਨਹੁ ਬਿਲੋਕਿਓ ਦਿਹੋ ਸੁਧ ਸਾਰ।
ਫਿਰ ਸਵੇਰੇ ਉੱਠ ਕੇ ਗਲੀਆਂ ਬਾਜ਼ਾਰਾਂ ਦੇ ਵਿੱਚ ਵੇਖਣ ਲੱਗੇ, ਜੇ ਕਿਸੇ ਨੇ ਵੇਖਿਆ ਹੋਵੇ ਤਾਂ ਉਸ ਦੀ ਖਬਰ ਸਾਰ ਦੇਣਾ ਦੋ।
ਕਹਿ ਕਹਿ ਦਿਓ ਸੁਨਾਏ ਪ੍ਰਸੰਗ, ਫਿਰਤ ਅਜੀਤ ਸਿੰਘ ਕੇ ਸੰਗ।
ਤੇ ਕਹਿ ਕਹਿ ਕੇ ਸਾਰੇ ਫਿਰ ਪ੍ਰਸੰਗ ਸੁਣਾ ਰਹੇ ਸਨ ਕਿ ਫਿਰ ਕਿਸੇ ਨੇ ਦੱਸਿਆ ਅਜੀਤ ਸਿੰਘ ਦੇ ਨਾਲ ਅਸੀਂ ਉਸ ਫਕੀਰ ਨੂੰ ਵੇਖਿਆ ਸੀ।
ਬੂਝੇ ਸਿੰਘ ਨਾ ਕਹੂੰ ਬਤਾਇਓ, ਕਰਤ ਬਿਰਲਾਪ ਨਹੀਂ ਜਬ ਪਾਇਓ।
ਫਿਰ ਸਿੰਘਾਂ ਨੂੰ ਪੁੱਛਿਆ ਪਰ ਕਿਸੇ ਨੇ ਵੀ ਨਾ ਦੱਸਿਆ। ਜਦ ਫਕੀਰ ਨਾ ਲੱਭਾ ਤਾਂ ਸਾਰੇ ਮਿਲ ਕੇ ਵਿਰਲਾਪ ਕਰਨ ਲੱਗੇ
ਸਗਰੀ ਪੁਰੀ ਪ੍ਰਚਰਿਓ ਬਿਰਤੰਤਾ, ਨਹੀਂ ਬੇਨਵਾ ਕਹੂੰ ਲਭੰਤਾ।
ਤੇ ਸਾਰੀ ਨਗਰੀ ਦੇ ਵਿੱਚ ਜੋ ਇਹ ਵਰਤਾਂਤ ਸੀ ਉਹ ਫੈਲ ਗਿਆ।
ਜੋ ਬੇਨਵਾ ਫਕੀਰ ਸੀ ਉਹ ਕਿਤੇ ਵੀ ਨਹੀਂ ਲੱਭ ਰਿਹਾ ਸੀ। ਇਸ ਪ੍ਰਕਾਰ ਜੋ ਪ੍ਰਸੰਗ ਦੀ ਸਮਾਪਤੀ ਹੈ। ਕਥਾ ਵਿਚਾਰਾ ਕਰਦਿਆਂ ਅਨੇਕ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਧੰਨ srigurugranthsahibji ਮਹਾਰਾਜ ਬਖਸ਼ਣਯੋਗ ਹਨ, ਆਪ ਸਰਬੱਤ ਸੰਗਤ ਬਖਸ਼ਣਯੋਗ ਹੈ, ਬਖਸ਼ ਦੇਣਾ। ਹੁਣ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਬੂਝੇ ਸਿੰਘ ਨਾ ਕਹੂੰ ਬਤਾਇਓ, ਕਰਤ ਬਿਰਲਾਪ ਨਹੀਂ ਜਬ ਪਾਇਓ।
ਕਰਤ ਬਿਰਲਾਪ ਨਹੀਂ ਜਬ ਪਾਇਓ,
ਸਗਰੀ ਪੁਰੀ ਪ੍ਰਚਿਓ ਬਿਰਤੰਤ, ਨਹੀਂ ਬੇਨਵਾ ਕਹੂੰ ਲਬੰਤ।
ਪਹੁੰਚਿਓ ਬਿਰਤੰਤ ਨਹੀਂ ਬੇਨਵਾ ਕਹੂੰ ਲਬੰਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਹੇ ਅਚੁੱਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ।
ਅਬਿਨਾਸੀ ਅਗਨਾਸ।